Sri Muktsar Sahib ਦੇ ਇਤਿਹਾਸਿਕ ਮੇਲਾ ਮਾਘੀ ਮੌਕੇ ਮੈਂਬਰ ਪਾਰਲੀਮੈਂਟ bhaiamritpalsinghkhalsa ਦੀ ਟੀਮ ਨੇ ਕੀਤਾ ਪੰਜਾਬ ਦੀ ਨਵੀਂ ਪੰਥਕ ਅਤੇ ਖੇਤਰੀ ਪਾਰਟੀ ਦੇ ਨਾਮ ਦਾ ਐਲਾਨ। ਦੂਜੇ ਪਾਸੇ ਬਾਦਲ ਦਲ ਦੀ ਕਾਨਫਰੰਸ ਵਿੱਚ ਵੀ ਇਸ ਵਾਰ ਦੇਖੀਆਂ ਗਈਆਂ ਤੰਬਾਕੂ ਦੀਆਂ ਪੁੜੀਆਂ। ਸ਼੍ਰੀ ਮੁਕਤਸਰ ਸਾਹਿਬ ਵਿੱਚ ਜਿੱਥੇ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਦੇ ਪਿਤਾ ਬਾਪੂ ਤਰਸੇਮ ਸਿੰਘ ਨੇ ਬੀਤੇ ਦਿਨੀ ਐਲਾਨ ਕਰ ਦਿੱਤਾ ਸੀ ਕਿ ਮਾਘੀ ਵਾਲੇ ਦਿਨ ਸ਼੍ਰੀ ਮੁਕਤਸਰ ਸਾਹਿਬ ਦੀ ਪਾਵਨ ਪਵਿੱਤਰ ਧਰਤੀ ਤੋਂ ਪੰਜਾਬ ਦੀ ਨਵੀਂ ਪੰਥਕ ਧਿਰ ਦੇ ਨਾਮ ਦਾ ਐਲਾਨ ਕੀਤਾ ਜਾਵੇਗਾ, ਉਸੇ ਹੀ ਐਲਾਨ ਦੀ ਪੂਰਤੀ ਕਰਦਿਆਂ ਅੱਜ ਬਾਪੂ ਤਰਸੇਮ ਸਿੰਘ ਵੱਲੋਂ ਪੰਥ ਦੀਆਂ ਹੋਰ ਪ੍ਰਵਾਨਿਤ ਹਸਤੀਆਂ ਦੀ ਮੌਜੂਦਗੀ ਵਿੱਚ, ਜਿਨ੍ਹਾਂ ਵਿੱਚ ਮੈਂਬਰ ਪਾਰਲੀਮੈਂਟ ਭਾਈ ਸਰਬਜੀਤ ਸਿੰਘ ਖਾਲਸਾ, ਭਾਈ ਕਮਲਜੀਤ ਸਿੰਘ ਅਤੇ ਵਿਸ਼ੇਸ਼ ਤੌਰ ਤੇ ਨੌਜਵਾਨਾਂ ਦੇ ਆਈਕਨ ਭਾਨਾ ਸਿੱਧੂ ਅਤੇ ਨਵਦੀਪ ਜਲਬੇੜਾ ਸ਼ਾਮਲ ਸਨ, ਦੀ ਮੌਜੂਦਗੀ ਵਿੱਚ ਪੰਜਾਬ ਵਾਸਤੇ ਨਵੀਂ ਪਾਰਟੀ ਸ਼੍ਰੋਮਣੀ ਅਕਾਲੀ ਦਲ ਵਾਰਿਸ ਪੰਜਾਬ ਦੇ ਦਾ ਅਧਿਕਾਰਿਕ ਤੌਰ ਤੇ ਐਲਾਨ ਕਰ ਦਿੱਤਾ। ਦੂਜੇ ਪਾਸੇ ਸ਼੍ਰੋਮਣੀ ਅਕਾਲੀ ਦਲ ਬਾਦਲ ਦੀ ਕਾਨਫਰੰਸ ਜੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਦਾਨ ਵਿੱਚ ਮਲੋਟ ਰੋਡ ਸ਼੍ਰੀ ਮੁਕਤਸਰ ਸਾਹਿਬ ਵਿਖੇ ਲਗਾਈ ਗਈ ਸੀ, ਤਾਂ ਇਸ ਕਾਨਫਰੰਸ ਦੇ ਲਗਾਏ ਗਏ ਮੈਟਲ ਡਿਟੈਕਟਰਾਂ ਮੌਕੇ ਜਿੱਥੇ ਪੁਲਿਸ ਆਉਣ ਜਾਣ ਵਾਲਿਆਂ ਦੀ ਤਲਾਸ਼ੀ ਲੈ ਰਹੀ ਸੀ, ਤਾਂ ਵਧੇਰੇ ਅਕਾਲੀ ਸਮਰਥਕਾਂ ਆਗੂਆਂ ਦੀਆਂ ਜੇਬਾਂ ਵਿੱਚੋਂ ਤੰਬਾਕੂ, ਜਰਦੇ ਅਤੇ ਬੀੜੀਆਂ ਦੇ ਬੰਡਲ ਨਿਕਲਣ ਨੇ ਇੱਕ ਵਾਰ ਫਿਰ ਤੋਂ ਅਕਾਲੀ ਦਲ ਦੇ ਸਮੁੱਚੇ ਆਗੂਆਂ ਨੂੰ ਤੇ ਅਕਾਲੀ ਦਲ ਦੀ ਟੀਮ ਨੂੰ ਸਵਾਲਾਂ ਦੇ ਕਟਹਿਰੇ ਵਿੱਚ ਖੜਾ ਕਰ ਦਿੱਤਾ ਹੈ। ਜੇਕਰ ਅਕਾਲੀ ਆਗੂਆਂ ਨੇ ਅਜਿਹੀਆਂ ਧਾਰਮਿਕ ਕਾਨਫਰੰਸਾਂ ਤੇ ਸਿਆਸੀ ਕਾਨਫਰੰਸਾਂ ਵਿੱਚ ਅਜਿਹੇ ਪਦਾਰਥ ਲੈ ਕੇ ਹੀ ਪਹੁੰਚਣਾ ਹੁੰਦਾ ਹੈ, ਤਾਂ ਆਖਰਕਾਰ ਅਕਾਲੀਆਂ ਕੋਲੇ ਧਰਮ ਦਾ ਅਪਮਾਨ ਕਰਨ ਦਾ ਅਧਿਕਾਰ ਕਿਹੜੇ ਕਾਨੂੰਨ ਤਹਿਤ ਮਿਲ ਗਿਆ? ਇਸ ਸੰਬੰਧੀ ਲੋਕ ਆਪਣੀਆਂ ਵੱਖ-ਵੱਖ ਰਾਇਵਾਂ ਅੱਜ ਇੱਕ ਦੂਜੇ ਨਾਲ ਸਾਂਝੀਆਂ ਕਰਦੇ ਦੇਖੇ ਗਏ। ਇਸ ਚਰਚਾ ਦੀ ਮੁੱਖ ਵਜ੍ਹਾ ਇਹ ਵੀ ਰਹੀ ਕਿ bhaiamritpalsinghkhalsa ਮੈਂਬਰ ਪਾਰਲੀਮੈਂਟ ਦੇ ਸਮਰਥਕਾਂ ਵੱਲੋਂ ਆਯੋਜਿਤ ਕੀਤੀ ਗਈ ਸਿਆਸੀ ਕਾਨਫਰੰਸ ਦੇ ਆਉਣ ਜਾਣ ਵਾਲੇ ਲੋਕਾਂ ਦੀ ਚੈਕਿੰਗ ਵਾਸਤੇ ਲਗਾਏ ਗਏ ਮੈਟਲ ਡਿਟੈਕਟਰਾਂ ਦੇ ਨਜ਼ਦੀਕ ਕੋਈ ਵੀ ਇਤਰਾਜ਼ਯੋਗ ਜਾਂ ਨਸ਼ੀਲੀ ਵਸਤੂ ਜਿੱਥੇ ਦੇਖਣ ਨੂੰ ਨਹੀਂ ਮਿਲੀ, ਉੱਥੇ ਹੀ ਭਾਈ ਖਾਲਸਾ ਵਾਲੀ ਕਾਨਫਰੰਸ ਦੇ ਮੈਟਲ ਡਿਟੈਕਟਰਾਂ ਕੋਲ ਮੁਕੰਮਲ ਰੂਪ ਵਿੱਚ ਸਾਫ਼ ਸੁਥਰਾ ਅਤੇ ਸਪਸ਼ਟ ਮਾਹੌਲ ਜਿਹੜਾ ਦੇਖਣ ਨੂੰ ਮਿਲ ਰਿਹਾ ਸੀ, ਜਿਸ ਨੂੰ ਲੈ ਕੇ ਲੋਕ ਵੱਖ-ਵੱਖ ਤਰ੍ਹਾਂ ਦੀਆਂ ਚਰਚਾਵਾਂ ਕਰ ਰਹੇ ਸਨ ਕਿ ਅੱਜ ਦੀਆਂ ਰਿਕਾਰਡ ਹੋਈਆਂ ਇਹਨਾਂ ਵੀਡੀਓਜ਼ ਨੇ ਦੋਹਾਂ ਸਿਆਸੀ ਧਿਰਾਂ ਦੀ ਕਹਿਣੀ ਕਰਨੀ ਕਥਨੀ ਦਾ ਫਰਕ ਸਾਰਿਆਂ ਸਾਹਮਣੇ ਪ੍ਰਤੱਖ ਕਰ ਦਿੱਤਾ ਹੈ।
ਆਪ ਮੁਹਾਰੇ ਚੱਲ ਕੇ ਲੋਕ ਆਏ ਹੋ, ਇਸ ਕਰਕੇ ਸਾਰਾ ਪੰਜਾਬ ਆਉਣ ਨੂੰ ਤਿਆਰ ਹੈ। ਬਹੁਤ ਸਾਰੇ ਸਾਰੇ ਥਾਵਾਂ ਤੇ ਨੌਜਵਾਨ ਘੇਰੇ ਗਏ ਨੇ। ਕੋਈ ਗੱਲ ਨਹੀਂ, ਜਿੰਨਾ ਮਰਜ਼ੀ ਅੱਟੀ ਜੁਗ ਦਾ ਜ਼ੋਰ ਲਾਉਣਾ ਲਾ ਲਓ, ਇਹ ਪੰਜਾਬ ਦੇ ਵਿੱਚ ਹਨੇਰੀ ਚੱਲ ਚੁੱਕੀ ਹੈ। ਹੁਣ ਇੱਕ ਪੰਜਾਬ ਦੇ ਵਿੱਚ ਨਵਾਂ ਬਦਲਾਅ ਆਊਗਾ, ਨਵੀਂ ਖੇਤਰੀ ਪਾਰਟੀ ਆਊਗੀ ਜਿਹੜੀ ਪੰਜਾਬ ਦੇ ਵਿੱਚੋਂ, ਪੰਜਾਬ ਵਿਧਾਨ ਸਭਾ ਦੇ ਵਿੱਚੋਂ ਬੈਠ ਕੇ ਮੰਗਾ ਲੂਗੀ। ਮੋਦੀ ਇੱਥੇ ਜਿਹੜਾ ਮਰਜ਼ੀ ਸੈਂਟਰ ਦੇ ਵਿੱਚ ਬੈਠਾ ਹੋਵੇ, ਪੰਜਾਬ ਚੱਲ ਕੇ ਆਊਗਾ। ਜਿਨ੍ਹਾਂ ਨੇ ਸਾਡੇ ਪੰਜਾਬ ਦੇ ਨੌਜਵਾਨਾਂ ਨੂੰ ਮਰਵਾਇਆ, ਜੇਲ੍ਹਾਂ 'ਚ ਢਾਇਆ।
ਝੂਠੇ ਪਰਚੇ ਪਾਏ ਨੇ। ਮੈਨੂੰ ਮੀਡੀਆ ਜਵਾਬ ਦੇ ਦੇ, ਮੈਨੂੰ ਪੁਲਿਸ ਅਧਿਕਾਰੀ ਜਵਾਬ ਦੇ ਦੇਣ, ਕੀ ਤੁਹਾਡੇ ਨਾਲ ਧੱਕਾ ਹੋ ਨਹੀਂ ਰਿਹਾ? ਕੀ ਤੁਹਾਡੇ ਨਾਲ ਧੱਕੇ ਨਾਲ ਆਪਣੀ ਹਕੂਮਤ ਚਲਾਉਂਦੇ ਨਹੀਂ ਹੈ ਮੀਡੀਆ ਦੇ ਉੱਪਰ ਜਾਂ ਪ੍ਰਸ਼ਾਸਨ ਉੱਪਰ? ਜਿੰਨੇ ਵੀ ਪੁਲਿਸ ਅਧਿਕਾਰੀ ਨੇ, ਮੈਨੂੰ ਉਹ ਜਵਾਬ ਦੇ ਦੇਣ, ਐਸਐਸਪੀ ਜਵਾਬ ਦੇ ਦੇ, ਡੀਐਸਪੀ ਜਵਾਬ ਦੇ ਦੇ, ਜਿੰਨੇ ਵੀ ਵੱਡੇ ਅਧਿਕਾਰੀ ਨੇ ਉਹ ਵੀ ਜਵਾਬ ਦੇ ਦੇਣ। ਇਹ ਕੁਝ ਪੰਜਾਬ ਦੇ ਵਿੱਚ ਹੋ ਰਿਹਾ ਹੈ। ਜੇਕਰ ਇਹਨਾਂ ਨੇ ਪੰਜਾਬ ਦੇ ਹੱਕਾਂ ਦੇ ਧਰਨਾ ਦਿੱਤੇ ਹੁੰਦੇ, ਹੱਕਾਂ ਦੀ ਗੱਲ ਕੀਤੀ ਹੁੰਦੀ, ਨਾ ਅੱਜ ਧਰਨੇ ਲਾਉਣ ਦੀ ਲੋੜ ਸੀ, ਨਾ ਅੱਜ ਨਵੀਂ ਪਾਰਟੀ ਬਣਾਉਣ ਦੀ ਲੋੜ ਸੀਗੀ। ਇਹਨਾਂ ਦੇ ਹਾਲਾਤਾਂ ਕਰਕੇ ਇਹਨਾਂ ਨੇ ਜੋ ਕੁਝ ਪੰਜਾਬ ਨੇ ਕਮਾਇਆ, ਕੋਈ ਵੀ ਪੰਜਾਬ ਦੀ ਗੱਲ ਕਰਨ ਨੂੰ ਤਿਆਰ ਨਹੀਂ ਹੈਗਾ। ਮੈਂ ਇੱਕੋ ਹੀ ਗੱਲ ਕਹਿਣਾ ਚਾਹਣਾ, ਭਾਈ ਅੰਮ੍ਰਿਤਪਾਲ ਜੀ ਜੇਲ੍ਹ ਦੇ ਵਿੱਚ ਨੇ। ਅੱਜ ਸਾਡੇ ਕੋਲੇ ਐਮਪੀ ਸਰਬਜੀਤ ਸਿੰਘ ਖਾਲਸਾ ਜੀ ਬੈਠੇ ਨੇਗੇ। ਮੈਂ ਤੁਹਾਡੇ ਚਰਨਾਂ ਦੇ ਵਿੱਚ ਬੇਨਤੀ ਕਰਦਾ, ਕਿਸੇ ਪ੍ਰਕਾਰ ਕਿਸੇ ਅਧਿਕਾਰੀ ਤੋਂ ਦਬਣ ਝੁਕਣ ਦੀ ਲੋੜ ਨਹੀਂ।
ਚੂਲ ਤੇ ਨਿਸ਼ਾਨ ਰੇ sriakaltakhtsahib ਮਹਾਨ ਹੈ। ਮੁਕਤਸਰ ਸਾਹਿਬ ਜੀ ਦੀ ਪਵਿੱਤਰ ਧਰਤੀ ਉੱਤੇ ਚਾਲੀ ਮੁਕਤਿਆਂ ਦੀ ਮਹਾਨ ਕੁਰਬਾਨੀ ਨੂੰ ਸਮਰਪਿਤ ਅੱਜ ਦਾ ਇਤਿਹਾਸਕ ਇਕੱਠ ਜੈਕਾਰਿਆਂ ਦੀ ਗੂੰਜ ਵਿੱਚ ਪੰਜਾਬ ਦੀ ਭਲਾਈ ਲਈ ਪੰਥ ਦੀ ਨਵੀਂ ਸੂਬਾਈ ਪਾਰਟੀ ਅਕਾਲੀ ਦਲ ਵਾਰਸ ਪੰਜਾਬ ਦੇ ਪਾਰਟੀ ਦਾ ਨਾਮ ਹੈ, ਜੈਕਾਰਿਆਂ ਦੀ ਗੂੰਜ ਦੇ ਵਿੱਚ।
ਨਿਹਾਲ।